ਭਾਦੋਇ ਭਰਮ ਭੁਲਾਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਅੰਮ੍ਰਿਤ ਰੂਪ ਬਾਣੀ ਦਾ ਕੀਰਤਨ ਸੁਣਿਆ ਹੈ। ਉਸ ਤੋਂ ਉਪਰੰਤ ਹੁਣ ਸਤਿਗੁਰੂ ਜੀ ਦੇ ਜੋ ਪਵਿੱਤਰ ਬਾਰੇ ਮਾਹੀ ਦੀ ਕਥਾ ਆਰੰਭ ਹੈ, ਇਸ ਦੇ ਕੱਲ ਸਾਉਣ ਦੇ ਮਹੀਨੇ ਦੀ ਕਥਾ ਹੋਈ ਸੀ। ਅੱਜ ਹੁਣ ਭਾਦੋਂ ਨੂੰ ਗੁਰੂ ਮਹਾਰਾਜ ਸਾਹਿਬ ਆਰੰਭ ਕਰਦੇ ਹੋਏ ਫਰਮਾਉਂਦੇ ਹਨ।
ਭਾਦੋਇ ਭਰਮ ਭੁਲਾਣੀਆਂ।
ਭਾਦੋਂ ਦੇ ਮਹੀਨੇ ਦੇ ਅੰਦਰ ਸਾਧ ਸੰਗਤ ਜੀ, ਜਿਹੜੀਆਂ ਇਸਤਰੀਆਂ ਆਪਣੇ ਪਤੀ ਦੀ ਸੇਵਾ ਨਹੀਂ ਕਰਦੀਆਂ, ਆਪਣੇ ਪਤੀ ਦੀ ਪ੍ਰਸੰਨਤਾ ਨਹੀਂ ਲੈਂਦੀਆਂ, ਉਹਨਾਂ ਦਾ ਇਹ ਸੁਭਾਅ ਹੁੰਦਾ ਹੈ ਹਮੇਸ਼ਾ ਭਰਮ 'ਚ ਹੀ ਭੁੱਲੀਆਂ ਰਹਿੰਦੀਆਂ ਹਨ। ਦੂਸਰਿਆਂ ਦੇ ਪਤੀਆਂ ਨੂੰ ਵੇਖ ਵੇਖ ਕੇ ਲੁਭਾਇਮਾਨ ਹੁੰਦੀਆਂ ਹਨ ਅਤੇ ਆਪਣੇ ਸੱਤ ਤੋਂ ਉਹ ਰਹਿਤ ਹੁੰਦੀਆਂ ਹਨ, ਆਪਣੇ ਜੀਵਨ ਨੂੰ ਬਰਬਾਦ ਕਰ ਲੈਂਦੀਆਂ ਹਨ, ਛੁੱਟੜ ਹੋ ਜਾਂਦੀਆਂ ਹਨ ਅਤੇ ਦੁਨੀਆ ਦੇ ਵਿੱਚ ਨਾਨਕੇ, ਦਾਦਕੇ, ਸਹੁਰੇ ਘਰ 'ਚ ਉਲਾਂਭੇ ਉਹਨਾਂ ਨੂੰ ਮਿਲਦੇ ਹਨ। ਕਿਤੇ ਵੀ ਸਤਵੰਤੀਆਂ ਜੋ ਮੂੰਹ ਲੈ ਕੇ ਬੈਠਣ ਜੋਗੀਆਂ ਨਹੀਂ ਰਹਿੰਦੀਆਂ ਹਨ, ਜਿਨ੍ਹਾਂ ਦੇ ਸੁਭਾਅ ਵਿਗੜੇ ਹੋਏ ਹੁੰਦੇ ਹਨ। ਇਸ ਪ੍ਰਕਾਰ ਇਸਤਰੀਆਂ ਜਿਹੜੀਆਂ ਜਸ ਨਹੀਂ ਖੜਦੀਆਂ, ਉਹ ਅਪਜਸ ਖੜਦੀਆਂ ਹਨ। ਦਰਾਣੀਆਂ ਜਠਾਣੀਆਂ ਨੂੰ ਉਹਨਾਂ ਨੂੰ ਸਿੱਖਿਆ ਕੀ ਦੇਣੀ ਹੈ? ਪਾਣੀ ਤੇ ਮੰਗਤ ਪਾਥਰ ਮਾਹਰ ਮਾਰਤ ਨਾਰ ਕਿਦੋਂ ਕਰ ਨਾਹਰ ਆਨੀ। ਪਾਣੀ ਦੇ ਮੰਗਣ ਤੋਂ ਕਹਿੰਦੀ ਤੈਨੂੰ ਦਿੰਨੀ ਹੈ, ਪੱਥਰ ਆਪਦੇ ਹੱਥ ਟੁੱਟੇ ਆ, ਪੀ ਨਹੀਂ ਸਕਦੀ ਸਕਦਾ। ਇਸ ਪ੍ਰਕਾਰ ਦੀਆਂ ਜਿਹੜੀਆਂ ਉਲਟ ਬੋਲਣ ਵਾਲੀਆਂ ਹਨ, ਸੇਵਾ ਦੇ ਥਾਂ ਗਲ ਪੈਣ ਵਾਲੀਆਂ ਹਨ। ਸਤਿਗੁਰੂ ਕਲਗੀ ਧਰਨ ਕਿਹਾ ਕਿ ਔਰਤਾਂ ਵਿਆਹ ਕੇ ਇਸਤਰੀਆਂ ਲਿਆਂਦੀਆਂ ਕਿ ਸ਼ੇਰ ਲਿਆਂਦਾ ਜੰਗਲੀ ਫੜ ਕੇ। ਤੁਹਾਨੂੰ ਕੀ ਸੁੱਖ ਹੈ ਇਸ ਗੱਲ ਦੇ ਵਿੱਚ? ਸੱਸ ਦੇ ਸਾਹ ਸੁੱਕੇ ਹੀ ਰਹਿੰਦੇ ਹਨ, ਦਰਾਣੀਆਂ ਜਠਾਣੀਆਂ ਪੜੋਸ ਗੁਆਂਢ ਹੀ ਛੱਡ ਗਈਆਂ। ਅਹੀ ਦੀ ਜਿਹੜੀ ਕੁਪੱਤੀ ਹੈ, ਇਹ ਚੰਡੀ ਇਸਤਰੀ ਸੀ ਇੱਕ ਸਾਧ ਸੰਗਤ ਜੀ, ਉਹ ਕਦੇ ਵੀ ਸੁੱਖ ਦੇ ਸਹਿਤ ਰਹਿਣ ਨਹੀਂ ਸੀ ਦਿੰਦੀ। ਉਹ ਜ਼ਿਮੀਂਦਾਰ ਇੱਕ ਹਰੀ ਕੇ ਪੱਤਨ ਦੇ ਵਿੱਚ ਰਹਿਣ ਵਾਲਾ ਸੀ, ਉਸ ਦੇ ਘਰ ਵਿੱਚ ਉਹ ਰਹਿੰਦੀ ਸੀ। ਉਸ ਨੇ ਬਹੁਤ ਸਾਰੇ ਯਤਨ ਕੀਤੇ ਉਹਦੇ ਸਮਝਾਉਣ ਦੇ, ਨਾ ਸਮਝੀ। ਇੱਕ ਦਿਨ ਉਹਦੇ ਪਿਤਰਾਂ ਦਾ ਦਿਨ ਆਇਆ, ਕਹਿਣ ਲੱਗਾ ਸ਼ਰਾਧ ਕਰਾਉਣ ਦਾ ਵਾਰਿਆ ਮਚਲਾ ਹੋ ਕੇ ਕਹਿੰਦਾ ਆਪਾਂ ਸ਼ਰਾਧ ਨਹੀਂ ਕਰਨੇ। ਕਹਿੰਦੀ ਮੈਂ ਤਾਂ ਜ਼ਰੂਰ ਕਰਾਂਗੀ। ਅੱਛਾ, ਕਹਿਣ ਲੱਗਾ ਜਦੋਂ ਸ਼ਰਾਧ ਕਰੇਂਗੀ ਤੇ ਕਿਸੇ ਨੂੰ ਦਕਸ਼ਣਾ ਨਹੀਂ ਦੇਣੀ? ਕਿ ਦਕਸ਼ਣਾ ਵੀ ਜ਼ਰੂਰ ਦੇਵਾਂਗੀ। ਇਸ ਤਰ੍ਹਾਂ ਕੀਤਾ, ਸ਼ਰਾਧ ਵੀ ਕਰਾ ਲਿਆ ਉਸ ਨੇ ਤੇ ਦਕਸ਼ਣਾ ਵੀ ਦਵਾ ਦਿੱਤੀ। ਉਲਟ ਕਰਿਆ ਕਰੇ ਹਰੇਕ ਕੰਮ। ਇਸੇ ਪ੍ਰਕਾਰ ਸਾਧ ਸੰਗਤ ਜੀ ਫੇਰ ਉਹ ਕਹਿਣ ਲੱਗਾ ਕਿ ਜਿਹੜੇ ਤਿੰਨ ਹੈ ਇਹ ਆਪਣੇ ਪਿਤਰਾਂ ਦੇ ਗੰਗਾ ਚੱਲ ਕੇ ਪ੍ਰਵਾਹਾਂ। ਕਹਿੰਦੀ ਮੈਂ ਤਾਂ ਰੂੜੀ ਤੇ ਸਿੱਟ ਕੇ ਆਊਂ। ਰੂੜੀ ਤੇ ਸਿੱਟ ਆਈ। ਉਹ ਬੜਾ ਦੁਖੀ ਹੋਇਆ, ਕਹਿੰਦੇ ਕਰੀਏ ਕੀ ਹੁਣ। ਦੁਖੀ ਹੋ ਕੇ ਉਸ ਨੂੰ ਕਿਹਾ ਚੰਗਾ ਮੈਂ ਹੁਣ ਤੇਰੇ ਪੇਕਿਆਂ ਨੂੰ ਜਾਣਾ, ਜਿਹੜਾ ਤੇਰੇ ਪੇਕਿਆਂ ਦਾ ਬਲਦ ਦਿੱਤਾ ਹੋਇਆ ਉਹ ਬਲਦ ਮੈਂ ਆਪਦੇ ਕੋਲੇ ਰੱਖਣਾ, ਦੇਣਾ ਨਹੀਂ। ਕਹਿੰਦੀ ਨਾਲ ਲੈ ਕੇ ਜਾਣਾ ਮੈਂ। ਉਸ ਵੇਲੇ ਤਿਆਰ ਹੋ ਗਈ। ਜਿਸ ਵਕਤ ਸਾਧ ਸੰਗਤ ਜੀ ਹਰੀ ਕੇ ਪੱਤਨ ਦੇ ਉੱਤੇ ਪੁੱਜੇ, ਕਹਿੰਦਾ ਭਾਗਵਾਨੇ ਬੇੜੀ ਤੇ ਚੜ੍ਹ ਜਾਈਏ, ਆਪਾਂ ਦੋਵੇਂ ਬੇੜੀ ਤੇ ਪਾਰ ਹੋ ਜਾਵਾਂਗੇ। ਕਹਿੰਦੀ ਨਹੀਂ, ਮੈਂ ਤਾਂ ਬਲਦ ਦਾ ਪੂਛ ਕਰਕੇ ਬਲਦ ਦੀ ਚੱਲੂੰਗੀ। ਉਹ ਸੁਣ ਕੇ ਕਹਿਣ ਲੱਗਾ ਚੰਗਾ। ਉਹਦੀ ਵੀ ਸਲਾਹ ਹੋ ਗਈ ਸੀ ਵੀ ਇਹਨੂੰ ਇਹਦੀ ਸਮਾਪਤੀ ਕਰੀਏ। ਕਹਿਣ ਲੱਗਾ ਚੰਗਾ, ਜੇ ਬੇੜੀ ਚੜ੍ਹ ਜਾਂਦੀ ਚੰਗਾ ਰਹਿੰਦੀ, ਨਹੀਂ ਕਹਿੰਦੇ ਮੈਂ ਤਾਂ ਬਲਦ ਦੀ ਪੂਛ ਚੱਲ ਕੇ ਚੜ੍ਹ ਕੇ ਜਾਊਂ। ਜਦੋਂ ਹਰੀ ਕੇ ਪੱਤਨ ਦੇ ਸਾਧ ਸੰਗਤ ਜੀ ਵਿਚਾਲੇ ਜੋ ਦਰਿਆ ਦੇ ਆਈ, ਉਦੋਂ ਹਾਕ ਮਾਰ ਕੇ ਕਹਿੰਦਾ ਭਾਗਵਾਨ ਨੇ ਪੂਛ ਘੁੱਟ ਕੇ ਫੜੀ ਰੱਖੀ। ਕਹਿੰਦੀ ਆਹ ਲੈ ਛੱਡਤੀ। ਉਸ ਵੇਲੇ ਡੁੱਬ ਕੇ ਮਰ ਗਈ ਸਾਧ ਸੰਗਤ ਜੀ। ਫਿਰ ਉਹਦੀ ਲੋਥ ਨੂੰ ਭਾਲਣ ਵਾਸਤੇ ਗਿਆ। ਕਹਿਣ ਲੱਗੇ ਇਹਦੀ ਲੋਥ ਕਿੱਥੇ ਹੋਊ? ਜਿੱਧਰ ਨੂੰ ਪਾਣੀ ਗਿਆ ਹੈ ਉੱਧਰ ਤਾਂ ਗਿਆ ਨਾ, ਜਿੱਧਰੋਂ ਆਉਂਦਾ ਸੀ ਉੱਧਰ ਨੂੰ ਗਿਆ। ਕਹਿੰਦਾ ਇਹਦਾ ਸੁਭਾਅ ਹੈ ਇਹ ਉਲਟੇ ਪਾਸੇ ਜਾਂਦੀ, ਇੱਧਰ ਨੂੰ ਗਈ ਹੋਣੀ ਹੈ। ਸੋ ਇਸ ਪ੍ਰਕਾਰ ਉਹਦੀ ਸਮਾਪਤੀ ਕੀਤੀ ਹੋਈ ਜੀ ਕੁਲੱਖਣੀ ਦੀ। ਸੋ ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਜਿਹੜੀ ਸਾਡੀ ਬੁੱਧ ਹੈ ਇਹ ਵੀ ਕੁਲੱਖਣੀ ਇਸਤਰੀ ਨਿਆਈਆਂ, ਕੁਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਘੜ ਚੂਹੜੀ ਮੁੱਠੀ ਕ੍ਰੋਧ ਚੰਡਾਲ ਕਾਰੀ ਕੱਢੀ ਕਿਆਠੀ ਚਾਰੇ ਬੈਠੀਆਂ ਨਾਲ। ਇਹ ਐਸੀ ਹੈ ਹਰ ਵਕਤ ਕੁਬੁੱਧੀਪਣੇ ਦੇ ਕੰਮ ਕਰਦੀ ਰਹਿੰਦੀ, ਚੰਦੀ ਇਸਤਰੀ ਦੀ ਨਿਆਈ ਹੈ। ਰਾਤ ਦਿਨੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗੀ ਰਹਿੰਦੀ ਹੈ, ਪਰਮਾਰਥ ਨੂੰ ਛੱਡ ਦਿੱਤਾ ਹੈ, ਵਾਹਿਗੁਰੂ ਦੇ ਪਿਆਰ ਨੂੰ ਛੱਡ ਕੇ ਦ્વੈਤ ਭਾਅ 'ਚ ਲੱਗੀ ਹੋਈ ਹੈ। ਉਹਨੂੰ ਭਾਦੋਂ ਦੇ ਮਹੀਨੇ ਦੁਆਰਾ ਮਹਾਰਾਜ ਸਾਹਿਬ ਪ੍ਰਕਰਨ ਬਣਾ ਕੇ ਸੁਣਾਉਂਦੇ ਹਨ।
ਭਾਦੋਇ ਭਰਮ ਭੁਲਾਣੀਆਂ,
ਭਾਦੋਂ ਦੇ ਮਹੀਨੇ 'ਚ ਜਿਹੜੀਆਂ ਇਸਤਰੀਆਂ ਭਰਮ ਵਿੱਚ ਭੁੱਲ ਗਈਆਂ, ਆਪਣੇ ਪਤੀ ਵਰ ਧਰਮ ਨੂੰ ਛੱਡ ਬੈਠੀਆਂ ਹਨ,
ਦੂਜੈ ਲੱਗਾ ਹੇਤ।
ਉਹ ਦੂਜਿਆਂ ਪਤੀਆਂ ਦੇ ਨਾਲ ਜਿਨ੍ਹਾਂ ਦਾ ਹਿੱਤ ਪ੍ਰੇਮ ਲੱਗਾ ਹੋਇਆ ਹੈ,
ਲੱਖ ਸੀਗਾਰ ਬਣਾਇਆ,
ਭਾਵੇਂ ਉਹ ਇੱਕ ਸ਼ਿੰਗਾਰ ਕੀ ਲਾਲ ਬੁੱਲ ਕਰਨੇ ਕੀ ਅਤੇ ਕਿੰਨੀਆਂ ਪੱਟੀਆਂ ਬਣਾ ਲਵੇ, ਕਿੰਨੇ ਉਹ ਸ਼ਿੰਗਾਰ ਲਾ ਲਵੇ, ਕਿੰਨੀਆਂ ਗੁੱਤਾਂ ਗੁੰਦ ਲਵੇ, ਭਾਵੇਂ ਬਲਦ ਦੀਆਂ ਬੀਂਡੀਆਂ ਨੂੰ ਕਿੰਨੀਆਂ ਬਣਾ ਲਵੇ, ਲੱਖਾਂ ਸ਼ਿੰਗਾਰਾਂ ਨੂੰ ਬਣਾ ਲਵੇ।
ਕਾਰਜ ਨਾਹੀ ਕੇਤ।
ਜਿਸ ਨੇ ਪਤੀ ਵਰ ਧਰਮ ਨੂੰ ਕਾਇਮ ਨਹੀਂ ਰੱਖਿਆ, ਆਪਣੇ ਪਤੀ ਨੂੰ ਪਰਮੇਸ਼ਰ ਰੂਪ ਕਰਕੇ ਨਹੀਂ ਜਾਣਦੀ, ਵਿਭਚਾਰਨ ਉਹਦਾ ਕਿਸੇ ਕੰਮ ਨਹੀਂ। ਉਹ ਜਿਹੜੇ ਸ਼ਿੰਗਾਰ ਹਨ ਸਾਰੇ ਵਿਭਚਾਰ ਦਾ ਕਾਰਨ ਹਨਗੇ ਸ਼ਿੰਗਾਰ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ।
ਭਾਦੋਇ ਭਰਮ ਭੁਲਾਣੀਆਂ,
ਭਾਦੋਂ ਦਾ ਮਹੀਨਾ ਕਿਹੜਾ? ਜਿਹੜਾ ਦ્વੈਤ ਭਾਵ ਹਿਰਦੇ 'ਚ ਆ ਗਿਆ ਹੈ। ਹਰ ਵਕਤ ਦ્વੈਤ ਭਾਵ ਹੀ ਬਣਿਆ ਰਹਿੰਦਾ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਜੁਦਾਈ ਚਾਹੁੰਦੇ ਹਨ, ਹਰ ਵਕਤ ਦੂਜੇ ਪਾਸੇ ਹੀ ਚਿੱਤ ਰੱਖਦੇ ਆ। ਵਾਹਿਗੁਰੂ ਨੂੰ ਵਿਸਾਰ ਦਿੱਤਾ ਪ੍ਰਾਣਾਂ ਦੇ ਪਿਆਰੇ ਨੂੰ, ਜਿਸ ਦੇ ਆਸਰੇ ਆਪਾਂ ਜਿਉਂਦੇ ਹਾਂ, ਜਾਗਦੇ ਹਾਂ, ਜਿਸ ਦੇ ਵਿਸਰਨੇ ਕਰਕੇ ਸਰੀਰ ਸੁਆਹ ਹੋ ਜਾਣਾ ਹੈ, ਸਾਰਿਆਂ ਨੂੰ ਪ੍ਰੇਤ ਪ੍ਰੇਤ ਕਹਿਣ ਲੱਗ ਜਾਣਾ, ਉਹ ਜੋਤੀ ਸਰੂਪ ਨੂੰ ਭੁਲਾ ਕੇ ਦੂਜੀਆਂ ਚੀਜ਼ਾਂ 'ਚ, ਦੇਵੀ ਦੇਵਤਿਆਂ 'ਚ, ਕੋ ਹੰਨੇ ਦੀ, ਕੋ ਬੰਨੇ ਦੀ, ਕੋਈ ਪਹਾੜਾਂ ਵਾਲੀ ਰੰਨੇ ਦੀ, ਢੋਲ ਧਮੱਕਾ ਸਰਵਰ ਦਾ, ਇਸ ਪ੍ਰਕਾਰ ਸਾਹਿਬ ਸੰਗੀ ਦ્વੈਤ ਭਾਅ 'ਚ ਲੱਗੇ ਹੋਈਆਂ ਜਿਹੜੀਆਂ ਰੂਹਾਂ ਹਨ, ਉਹ ਭਰਮ ਦੇ ਵਿੱਚ ਭੁੱਲ ਗਈਆਂ ਹਨ। ਭਰਮ ਜੋ ਪੰਜ ਪ੍ਰਕਾਰ ਦਾ ਭਰਮ ਹੈ, ਭੇਦ ਭਰਮ, ਕਰਤੱਤ ਭਰਮ, ਪੁੰਨ ਭਰਮ, ਸੰਗ ਵਿਕਾਰ, ਬ੍ਰਹਮ ਜਗ ਸਤ ਭਰਮ, ਪਾਂਚੋ ਭਰਮ ਸੰਸਾਰ। ਇਹ ਪੰਜ ਪ੍ਰਕਾਰ ਦੇ ਭਰਮ 'ਚ ਭੁੱਲੀਆਂ ਹੋਈਆਂ ਹਨ, ਜਿਹਦੀ ਨਿਵਰਤੀ ਵਾਸਤੇ ਮਹਾਤਮਾ ਨੇ ਬਿੰਬ ਪ੍ਰਤੀਬਿੰਬ ਲੋਹਿਤ ਸਫਟਕ ਘਟਾਕਾਸ ਗੁਣ ਮਾਰ ਕਰਨ ਕੁੰਦਰ ਦ੍ਰਿਸ਼ਟਾਂਤ ਹੈ, ਪਾਂਚੋ ਭਰਮ ਨਿਵਾਰ ਦੀ ਨਿਵਰਤੀ ਦੱਸੀ ਹੈ। ਸੋ ਰਹੋ ਵਿਚਾਰ। ਇਸ ਪ੍ਰਕਾਰ ਦ્વੈ ਭਾਅ ਦੇ ਭਰਮ ਵਿੱਚ ਉਹ ਭਰਮ ਕਰਕੇ ਪਰਮੇਸ਼ਰ ਦੇ ਸਰੂਪ ਵੱਲੋਂ ਭੇਦ ਭਰਮ ਹੀ ਪਹਿਲਾਂ ਪੰਜ ਪ੍ਰਕਾਰ ਦਾ ਹੈ। ਭੇਦ ਜਿਹੜਾ ਹੈ ਜੀਵ ਜੀਵ ਦਾ, ਜੀਵ ਈਸ ਦਾ, ਜੜ ਈਸ ਦਾ, ਜੜ ਜੜ ਦਾ। ਇਸ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਭੇਦ ਹਨ, ਇਹ ਭਰਮ ਭੇਦ ਭਰਮ ਹੀ ਪੰਜ ਪ੍ਰਕਾਰ ਦਾ ਹੈ। ਫਿਰ ਕਰਤੱਵਪੁਣਾ ਭਰਮ ਬ੍ਰਹਮ ਵਿੱਚ ਕਰਤੱਵਪੁਣਾ ਕਹਿਣਾ ਕਿ ਉਹ ਸਾਰਿਆਂ ਕਰਤੱਵਾਂ ਨੂੰ ਉਹੀ ਕਰਾਉਂਦਾ, ਸਾਡੇ ਕੀ ਵੱਸ ਹੈ। ਇਸ ਪ੍ਰਕਾਰ ਦਾ ਉਸ ਉੱਤੇ ਦੋਸ਼ ਆਰੋਪਣੇ ਕਰਤੱਵ ਪੁੰਨ ਭਵ ਸੰਗ। ਫਿਰ ਉਹ ਸੰਗੀ ਹੈ, ਸਰੀਰ ਦੇ ਨਾਲ ਜੰਮਦਾ ਮਰਦਾ, ਇਉਂ ਸਮਝਣਾ। ਵਿਕਾਰ ਬਦਲਦਾ ਜਾਂਦਾ, ਜਵਾਨ ਹੁੰਦਾ ਜਾਂਦਾ, ਬੁੱਢਾ ਹੋ ਜਾਂਦਾ ਹੈ, ਬਾਲਕ ਹੋ ਜਾਂਦਾ। ਇਹ ਵਿਕਾਰ ਭਰਮ ਜਿਹੜਾ ਹੈ, ਬ੍ਰਹਮ ਇਤਰ ਜਗ ਸਤ ਪਰਮ, ਬ੍ਰਹਮ ਤੋਂ ਭਿੰਨ ਜਗਤ ਸੱਚਾ ਹੈ। ਇਸ ਇਸ ਪਾਸੇ ਅਲੱਗਾ ਵੀ ਇਹ ਜਿਹੜੇ ਭਰਮ ਹਨ, ਇਉਂ ਦ્વੈਤ ਭਾਵ ਵਾਲੀਆਂ ਬੁੱਧੀਆਂ ਜਿਹੜੀਆਂ ਹਨ, ਉਹ ਭਰਮ ਵਿੱਚ ਭੁੱਲਣ ਚ ਆ ਰਹੀਆਂ ਹਨ।
ਦੂਜੈ ਲੱਗਾ ਹੇਤ।
ਉਹਨਾਂ ਦਾ ਸਾਧ ਸੰਗੀਤ ਦੂਜੇ ਦੇਵੀ ਦੇਵਤਿਆਂ 'ਚ ਦ્વੈਤ ਜਿਹੜੀ ਜੈ ਕਰਨ ਵਾਲੀ ਹੈ ਸਾਰਿਆਂ ਨੂੰ, ਜਿਸ ਦ્વੈਤ ਨੇ ਸਭ ਨੂੰ ਜਿੱਤ ਲਿਆ ਹੈ, ਏਕਤਾ ਹੋਣ ਹੀ ਨਹੀਂ ਦਿੰਦੀ, ਹਰ ਵਕਤ ਫੋਟੀ ਪਾਈ ਰੱਖਦੀ ਹੈ। ਮਨ ਦੇ ਅੰਦਰ ਦੋ ਪ੍ਰਕਾਰ ਦੇ ਸੁਭਾਅ ਫੁਰਦੇ ਰਹਿੰਦੇ ਹੈ, ਚੰਗਾ ਮੰਦਾ, ਮਿੱਤਰ ਸੱਤਰ, ਰਾਗ ਦ્વੈਖ। ਕਿਸੇ ਦੇ ਨਾਲ ਬਿਨਾਂ ਕਾਰਨ ਤੋਂ ਮੋਹ ਕਰਕੇ ਰੋਂਦੇ ਰਹਿਣਾ, ਕਿਸੇ ਨਾਲ ਐਵੇਂ ਵੈਰ ਭਾਵ ਕਰੀ ਜਾਣਾ, ਇਹ ਜਿਹੜੇ ਸੁਭਾਅ ਬੁਰਾ ਭਲਾ ਅਭਿਆਸ ਆਦਿਕ। ਇਉਂ ਦੂਜਾ ਸੁਭਾਅ ਇਸ ਦ્વੈਤ ਨੇ ਸਾਰੀ ਜੀ ਨੂੰ ਜਿੱਤ ਲਿਆ ਹੈ। ਉਹ ਦੂਜਾ
ਦੂਜੈ ਲੱਗਾ ਹੇਤ।
ਦੂਸਰੀ ਜਿਹੜੀ ਦੂਆ ਦ્વੈਤ ਜੈ ਕਰਨ ਵਾਲੀ, ਉਹਦੇ ਵਿੱਚ ਇਸਦਾ ਦ્વੈਤ ਰੂਪ ਕੌਣ ਹੈ? ਮਾਇਆ। ਉਹਦੇ ਵਿੱਚ ਦੂਜੇ ਪਾਸੇ ਦ્વੈਤ ਦਾ ਕਾਰਜ ਜੋ ਮਾਇਆ ਦਾ ਕਾਰਜ ਸੰਸਾਰ ਹੈ, ਉਹਦੇ 'ਚ ਉਹਨਾਂ ਦਾ ਹਿੱਤ ਪ੍ਰੇਮ ਲੱਗਾ ਹੋਇਆ ਹੈ।
ਲੱਖ ਸੀਗਾਰ ਬਣਾਇਆ।
ਭਾਵੇਂ ਉਹ ਲੱਖਾਂ ਸ਼ਿੰਗਾਰ ਬਣਾ ਲਵੇ ਇਸਤਰੀ ਦੀ ਨਿਆਈ, ਲੱਖਾਂ ਸਾਧਨ ਜਿਹੜੇ ਕਰਨੇ ਆ, ਤਰਾਟਕ ਸਾਧ ਲਵੇ, ਪ੍ਰਾਣਾਯਾਮ ਕਰ ਲਵੇ, ਦਸਵੇਂ ਦਵਾਰ ਪ੍ਰਾਣ ਚੜਾ ਲਵੇ, ਆਸਣ ਲਾਉਣ ਸਿੱਖ ਲਵੇ, ਇਸੇ ਪ੍ਰਕਾਰ ਕਿਸੇ ਤੇ ਅਸਰ ਪਾ ਲੈਣਾ, ਉਹਨੂੰ ਆਪਦੇ ਵੱਸ ਕਰ ਲੈਣਾ, ਆਪਦਾ ਚੇਲਾ ਬਣਾ ਲੈਣਾ, ਕਈ ਘੋਰ ਮੰਤਰ ਸਿੱਧ ਕਰਕੇ ਸਾਧ ਸੰਗਤ ਜੀ ਇਹ ਰਾਧਾ ਸਵਾਮੀਆਂ ਦਾ ਬਾਬੂ ਸਾਵਣ ਸਿੰਘ ਦਾ ਸੁਭਾਅ ਵੇਖਿਆ ਸੀ, ਉਹ ਸੁਪਾਰੀ ਖਾ ਲੈਂਦਾ ਸੀ, ਸੁਪਾਰੀ ਮੈਲ ਸੰਗ ਜੇ ਨਿਕਲਦੀ ਸੀ, ਉਸ ਨੂੰ ਫਿਰ ਉਹ ਸੁਪਾਰੀ ਨੂੰ ਸਾਧ ਸੰਗਤ ਜੀ ਉਹ ਜਿਹੜਾ ਰਸੋਈ ਹੁੰਦੀ ਸੀ ਉਹਦੇ ਤੋਂ ਬੁਰਕਿਆ ਜਾਂਦਾ ਸੀ। ਉਹ ਜਿਹੜੇ ਲੋਕ ਸੀ ਘੋਰ ਮੰਤਰ ਦੇ ਸਿੱਧ ਕਰਕੇ ਉਹ ਲੋਕ ਵਸ ਆ ਜਾਂਦੇ ਨੇ, ਬੜਿਆਂ ਬੜਿਆਂ ਰੀਸ਼ਾਂ ਨੂੰ, ਬੜਿਆਂ ਬੜਿਆਂ ਮਜਿਸਟਰੇਟਾਂ ਨੂੰ, ਡਿਪਟੀਆਂ ਨੂੰ, ਬੜਿਆਂ ਬੜਿਆਂ ਵਕੀਲਾਂ ਨੂੰ ਆਪਦੇ ਚੇਲੇ ਬਣਾ ਕੇ ਰੱਖਦਾ ਸੀ। ਇਸ ਪ੍ਰਕਾਰ ਘੋਰ ਮੰਤਰ ਜਿਹਨਾਂ ਸਿੱਧ ਹੋਵੇ ਉਹ ਇਸ ਤਰ੍ਹਾਂ ਕਰਦੇ ਰਹਿੰਦੇ ਹਨਗੇ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ, ਇਹੋ ਜਿਹੇ ਸਾਧਨ ਘੋਰ ਮੰਤਰ ਦੁਆਰਾ ਕਿਸੇ ਨੂੰ ਘੋਰ ਮੰਤਰ ਸਿੱਧ ਕਰਕੇ ਕਿਸੇ ਨੂੰ ਵਸ ਕਰ ਲੈਣਾ, ਇਉਂ ਲੱਖਾਂ ਸ਼ਿੰਗਾਰਾਂ ਨੂੰ ਜੋ ਸਾਧਨਾਂ ਨੂੰ ਕਿਸੇ ਨੇ ਬਣਾ ਲਿਆ ਹੈ।
ਲੱਖ ਸੀਗਾਰ ਬਣਾਇਆ ਕਾਰਜ ਨਾਹੀ ਕੇਤ।
ਉਹ ਜਿਹੜੇ ਸਾਧਨ ਹਨ ਤਰਾਟਕ ਆਵੰਦਾ ਸਾਧਨਾ ਤਰਾਟਕ ਸਾਧ ਕੇ ਕੀੜੀ ਤੁਰੀ ਜਾਂਦੀ ਤੇ ਘੜਿਆ ਲੈਣੀ ਆਪਣੀ ਦ੍ਰਿਸ਼ਟੀ ਨਾਲ, ਫਿਰ ਲੋਕਾਂ ਤੇ ਉਵੇਂ ਅਸਰ ਪਾਉਣ ਲੱਗ ਜਾਣਾ ਨਿਗਾਹ ਨਾਲ ਝਾਕ ਕੇ। ਇਹੋ ਜਿਹੇ ਇਸ ਤਰ੍ਹਾਂ ਦਾ ਇੱਕ ਸਾਧ ਸੰਗਤ ਜੀ ਅਚਲ ਸਾਹਿਬ ਗੁਰਦੁਆਰੇ ਤੋਂ ਬਾਹਰ ਨਿਕਲ ਕੇ ਫੇਰ ਉੱਥੇ ਇੱਕ ਸਾਧ ਬੈਠਾ ਸੀ, ਉਹ ਨਾਗਾ ਸੀ। ਉਹਦੇ ਦਰਸ਼ਨ ਕੀਤੇ ਇੱਕ ਵਾਰੀ ਸ੍ਰੀ ਹਰਗੋਬਿੰਦਪੁਰ ਸਾਹਿਬ ਨੂੰ ਜਾਂਦਿਆਂ ਹੋਇਆਂ। ਜਦੋਂ ਵੇਖਿਆ ਉਹ ਸਾਧ ਕੀ ਕਰਦਾ ਸੀ, ਉਹ ਹਮੇਸ਼ਾ ਲਈ ਵੱਡੇ ਥਾਂ ਆਸਣ ਤੇ ਬਹਿੰਦਾ ਸੀ, ਸਿੰਘਾਂ ਦੇ ਗੁਟਕੇ ਪਾਏ ਹੋਏ ਸੀ ਗਲਾਂ 'ਚ। ਉਹ ਕਹਿਣ ਲੱਗਾ ਬਹਿ ਜਾਓ। ਇਹ ਕਹਿਣ ਲੱਗੇ ਬਾਬਾ ਜੀ ਦਰਸ਼ਨ ਤੁਹਾਡੇ ਕਰਦੇ ਖੜੇ ਪੋਥੀਆਂ ਕੋਲੇ ਬੈਠ ਨਹੀਂ ਸਕਦੇ। ਜਦੋਂ ਉਹ ਕਹਿੰਦੇ ਮੈਂ ਬਿਠਾ ਦੂੰ ਸ਼ਕਤੀ ਨਾਲ, ਲਾਲ ਜੀਆਂ ਅੱਖਾਂ ਕਰਕੇ ਝਾਕਿਆ, ਕੀ ਉਹਦਾ ਅਸਰ ਬਾਣੀ ਪੜ੍ਹਨ ਵਾਲੇ ਸਿੰਘਾਂ ਤੇ ਪੈਣਾ ਸੀ। ਬਥੇਰਾ ਇੱਕ ਘੰਟਾ ਝਾਕਦਾ ਰਿਹਾ, ਕੋਈ ਅਸਰ ਨਾ ਪਿਆ। ਫਿਰ ਉਸ ਵੇਲੇ ਇੱਕ ਸਿੰਘ ਥੰਮਣ ਸਿੰਘ ਸੀ ਨਾਲ, ਉਹ ਕਹਿੰਦਾ ਕਿਉਂ ਬੱਸ ਬਾਬਾ ਜੀ ਇੰਨੀ ਤਾਕਤ ਸੀ ਤੇਰੀ, ਤੂੰ ਸਾਨੂੰ ਬਿਠਾ ਸਕਿਆ, ਤੂੰ ਆਪਦੀ ਨਿਗਾਹ ਨਾਲ ਕਹਿੰਦਾ ਮੈਂ ਬਿਠਾ ਦੂੰ। ਫਿਰ ਕਾਰ ਜੀ ਕੱਢਣ ਲੱਗਾ, ਕਾਰ ਨਾਲ ਵੀ ਕੁਛ ਨਾ ਬਣਿਆ ਉਸ ਤੋਂ। ਫਿਰ ਉਹ ਉੱਥੇ ਕਾਰੀਗਰ ਥੋੜ੍ਹਾ ਜਿਹਾ ਬਣਾਉਂਦੇ ਸੀ, ਉਹ ਕਹਿੰਦੇ ਇਹ ਬਾਬਾ ਵੀ ਸਾਰਿਆਂ ਨੂੰ ਬਸ ਕਰ ਲੈਂਦਾ, ਸਿੰਘੋ ਤੁਹਾਡੇ ਤੇ ਜ਼ੋਰ ਕਿਉਂ ਨਹੀਂ ਚੱਲਦਾ। ਉਸ ਫਿਰ ਸ਼ੰਖ ਵਜਾ ਕੇ ਜ਼ੋਰ ਪਾਉਣਾ ਚਾਹੇ ਵੀ ਮੰਤਰ ਪੜ੍ਹਦੇ ਹਾਂ, ਕੋਈ ਜ਼ੋਰ ਨਾ ਚੱਲਿਆ। ਇਸ ਪ੍ਰਕਾਰ ਦੀ ਹਾਲਤ ਦੇ ਪੈਰ ਉਹਦੇ ਕੁਛ ਨਾ ਹੋਇਆ। ਫਿਰ ਸਿੰਘ ਉਹਦੇ ਥੱਕੇ ਤੋਂ ਸ੍ਰੀ ਹਰਗੋਬਿੰਦਪੁਰ ਸਾਹਿਬ ਚਲੇ ਗਏ ਸੀ। ਇਸ ਪ੍ਰਕਾਰ ਦੇ ਲੋਕ ਜਿਹੜੇ ਹੈ ਇਉਂ ਸਾਧਨ ਕਰਨੇ ਲੱਖਾਂ ਸ਼ਿੰਗਾਰਾਂ ਨੂੰ ਬਣਾ ਲਿਆ ਹੈ, ਆਪ ਦਾ ਅਸਰ ਪਾਉਣ ਵਾਸਤੇ ਯਤਨ ਕਰਦੇ ਰਹਿੰਦੇ ਹਨ।
ਕਾਰਜ ਨਾਹੀ ਕੇਤ।
ਸੋ ਕਿਸੇ ਪ੍ਰਕਾਰ ਜਿਹਦਾ ਸਾਧ ਸੰਗਤ ਜੀ ਕਮਜ਼ੋਰ ਦਿਲ ਹੁੰਦਾ ਹੈ, ਉਹਦੇ ਤੋਂ ਇਹਨਾਂ ਦਾ ਅਸਰ ਪੈ ਜਾਂਦਾ ਹੈ। ਜਿਹਦਾ ਚਿੱਤ ਚੰਗਾ ਸ਼ਬਦ ਵਿੱਚ ਟਿਕਿਆ ਹੋਇਆ ਹੋਵੇ, ਉਹ ਤੇ ਕਿਸੇ ਭੂਤ ਦਾ, ਪ੍ਰੇਤ ਦਾ, ਕਿਸੇ ਦੇਵ ਦਾ, ਦੈਨ ਦਾ, ਕਿਸੇ ਇਹੋ ਜਿਹੇ ਘੋਰ ਮੰਤਰ ਦਾ ਅਸਰ ਨਹੀਂ ਪੈ ਸਕਦਾ। ਉਹ ਚੱਕੇ ਚੰਗੇ ਦ੍ਰਿੜ ਇਰਾਦੇ ਦੇ ਨਾਲ ਮਹਾਰਾਜ ਦੇ ਸ਼ਬਦ ਜੁੜਿਆ ਹੋਇਆ ਜਿਹੜਾ ਹੈ, ਇਹੋ ਜਿਹੇ ਪਖੰਡੀਆਂ ਦੇ ਉੜਕੇ ਨਹੀਂ ਆਉਂਦਾ। ਮਹਾਰਾਜ ਕਹਿੰਦੇ ਕਿਸੇ ਵੀ ਕੰਮ ਨਹੀਂ ਉਹਦੇ ਸ਼ਿੰਗਾਰ ਜਿਹੜੇ ਸਾਧਨ ਕਰਨੇ ਬਣਾਏ ਹੋਏ ਹਨ।
ਜਿਤ ਦਿਨ ਦੇਹ ਬਿਨਸ ਸੀ,
ਜਿਤ ਦਿਨ ਇਹ ਜਿਹੜੀ ਦੇਹ ਹੈ, ਜਿਸ ਦੇਹ ਨੂੰ ਆਪਣਾ ਆਪ ਮੰਨੀ ਬੈਠਾ ਹੈ, ਜਿਸ ਦੇਹ ਦੇ ਆਸਰੇ ਸਾਰੇ ਕੰਮ ਕਰਦਾ ਹੈ, ਸੋ ਇਹ ਦੇਹ ਜਿਸ ਇਹ ਬਿਨਸ ਸੀ ਨਾਸ ਹੋ ਜਾਏਗੀ। ਜਿਵੇਂ ਪਿਛਲਿਆਂ ਦੀ ਬਿਨਸ ਗਈ ਸੀ, ਹੁਣਦਿਆਂ ਦੀ ਬਿਨਸ ਇਹੀ ਹੈ, ਅਗਲਿਆਂ ਦੀ ਬਿਨਸ ਜਾਏਗੀ।
ਤਿਤ ਵੇਲੇ ਕਹਿਸਨ ਪ੍ਰੇਤ।
ਉਸ ਵੇਲੇ ਸਾਰੇ ਪ੍ਰੇਤ ਪ੍ਰੇਤ ਕਰਕੇ ਕਹਿਣ ਲੱਗ ਜਾਂਦੇ ਆ। ਘਰ ਕੀ ਨਾਰ ਉਹਦਾ ਤਨ ਲਾਗੀ, ਉਹ ਤੋਂ ਭੂਤ ਭੂਤ ਕਰ ਭਾਗੀ। ਜਿਹੜੀ ਘਰ ਦੀ ਇਸਤਰੀ ਹਰ ਵਕਤ ਹਿਰਦੇ ਦੇ ਵਿੱਚ ਵਸਦੀ ਰਹਿੰਦੀ ਸੀ, ਨਾਲ ਸਰੀਰ ਦੇ ਲੱਗੀ ਰਹਿੰਦੀ ਸੀ, ਉਹ ਵੀ ਕਹਿੰਦੀ ਆ ਪ੍ਰੇਤ ਹੈ, ਭੂਤ ਹੈ, ਭੂਤ ਹੈ, ਇਉਂ ਕਹਿ ਕੇ ਭੱਜ ਗਈ ਹੈ। ਅਤੇ ਕਾਨਾ ਮਿਣ ਮਿਣ ਕੇ ਮੁਰਦੇ ਰੱਖਦੇ ਕਿ ਰਾਤ ਨੂੰ ਮਰਿਆ ਵੱਧ ਨਾ ਜਾਵੇ। ਅੱਗੇ ਸਾਰੀ ਉਮਰ 'ਚ ਤਾਂ ਇੰਨਾ ਵਧਿਆ ਨਹੀਂ ਤੇ ਮਰਿਆ ਕਿਤੇ ਵੱਧ ਨਾ ਜਾਵੇ। ਇਹੋ ਜਿਹਾ ਭੈ ਇਹਨਾਂ ਲੋਕਾਂ ਨੂੰ ਬਣਿਆ ਰਹਿੰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਤਿਤ ਵੇਲੇ ਕਹਿਸਨ ਪ੍ਰੇਤ।
ਉਸ ਵੇਲੇ ਪ੍ਰੇਤ ਪ੍ਰੇਤ ਕਹਿਣ ਲੱਗ ਜਾਣਗੇ। ਜਿਹੜੇ ਲੋਕ ਸਾਧ ਸੰਗਤ ਜੀ ਗਤੀ ਕਰਾਉਣ ਜਾਂਦੇ ਗੰਗਾ ਵਗੈਰਾ ਤੇ ਤਿੰਨ ਲਿਜਾ ਕੇ, ਉਸ ਵੇਲੇ ਵੀ ਉਹ ਪ੍ਰੇਤੋ ਸੁਆਹਾ ਕਹਿ ਕੇ ਉਹਦੀ ਗਤੀ ਕਰਦੇ, ਭਾਵੇਂ ਕੋਈ ਮਹਾਤਮਾ ਗੁਜ਼ਰਿਆ ਹੋਵੇ। ਉਹਨਾਂ ਨੂੰ ਜਦੋਂ ਪਿੰਡ ਭਰਨੇ ਆ, ਗਤੀ ਕਰਨੀ, ਇਸ ਕਰਕੇ ਮਹਾਤਮਾ ਦੇ ਕਦੇ ਪ੍ਰੇਤੋ ਸੁਆਹਾ ਨਹੀਂ ਕਹਿਣਾ ਚਾਹੀਦਾ। ਜਿਹੜਾ ਬੰਦਗੀ ਕਰਨ ਵਾਲਾ ਉਹਦੇ ਕਿਸੇ ਕੋਈ ਪ੍ਰਕਾਰ ਪਿੰਡ ਨਹੀਂ ਭਰਾਉਣੇ ਚਾਹੀਦੇ, ਇਹ ਗੁਰਮਤਿ ਤੋਂ ਉਲਟ ਹੈ। ਜਿਹੜਾ ਬਾਣੀ ਪੜ੍ਹਦਾ ਆਪਣੇ ਸਰੀਰ ਨੂੰ ਮਹਾਰਾਜ ਚਰਨਾਂ 'ਚ ਨਿਵਾਸ ਕਰਕੇ ਗੁਜ਼ਰਿਆ, ਉਹਨੂੰ ਪ੍ਰੇਤੋ ਸੁਆਹਾ ਜਾ ਕੇ ਉੱਥੇ ਕਹਾਉਣਾ, ਤੀਰਥ ਤੇ ਪ੍ਰੇਤ ਬਣਿਆਂ ਦੀ ਗਤੀ ਕਰਾਉਣੀ, ਇਹ ਜਿਹੀਆਂ ਗੱਲਾਂ ਕੋਈ ਚੰਗੀਆਂ ਨਹੀਂ, ਗੁਰਮਤਿ ਤੋਂ ਉਲਟ ਹੈ। ਸੋ ਮਹਾਰਾਜ ਕਹਿੰਦੇ ਪਰ ਲੋਕ ਪ੍ਰੇਤ ਅਪਵਿੱਤਰ ਹੈ, ਉਹਦੇ ਮਗਰ ਗਏ ਵੀ ਧੁੱਪੇ ਜਾਂਦੇ ਆ, ਮੂੰਹ ਹੱਥ ਧੋਂਦੇ ਆ, ਕਈ ਨਹਾਉਂਦੇ ਆ। ਇਸ ਪ੍ਰਕਾਰ ਪ੍ਰੇਤ ਕਹਿਣ ਲੱਗ, ਅਪਵਿੱਤਰ ਕਹਿਣ ਲੱਗ ਜਾਂਦੇ ਹਨ।
ਪਕੜ ਚਲਾਇਨ ਦੂਤ ਜਮ,
ਇਸ ਜਿੰਦ ਦੇ ਤਾਈਂ ਉਸ ਵੇਲੇ ਪਕੜ ਕੇ ਜਮ ਦੇ ਜਿਹੜੇ ਦੂਤ ਹਨ ਧਰਮ ਰਾਜਾ ਦੇ, ਅਜ਼ਰਾਈਲ, ਮੀਕਾਈਲ, ਮੀਕਾਈਲ, ਇਸਰਾਈਲ, ਜਬਰਾਈਲ ਆਦਿਕ, ਇਹ ਪਕੜ ਕੇ ਤੋਰ ਲੈਂਦੇ ਹਨ।
ਕਿਸੈ ਨਾ ਦੇਨੀ ਭੇਤ।
ਵਿੱਚੇ ਹੀ ਰਹਿ ਜਾਂਦੇ ਸਾਰੇ ਟੱਬਰ ਦੇ ਸਾਹ ਗਿਣਦੇ, ਕੋਈ ਨਬਜ਼ਾਂ ਵੇਖਦਾ ਰਹਿ ਜਾਂਦਾ ਹੈ। ਪਾਸ ਇਸ ਨਾ ਨਾ ਕਰਦ ਪਾਸ ਸੁੰਦਰੀ ਖੜੀ ਰਹੀ। ਸੁੰਦਰ ਇਸਤਰੀਆਂ ਹੇ ਪਤੀ ਹੇ ਪਤੀ ਕਰਦੀਆਂ ਕੋਲੇ ਖਲੋਤੀਆਂ ਰਹਿ ਜਾਂਦੀਆਂ, ਕਿਸੇ ਨੂੰ ਭੇਤ ਨਹੀਂ ਮਿਲਦਾ। ਜਿਸ ਉਹਦੇ ਵਿੱਚੋਂ ਇਸ ਦੇ ਸੂਖਮ ਸਰੀਰ ਨੂੰ ਕੱਢ ਕੇ ਜਮਦੂਤ ਲੈ ਜਾਂਦੇ ਹਨ
ਛੱਡ ਖੜੋਤੇ ਖਿਨੈ ਮਾਹਿ।
ਅਤੇ ਕਿਸੇ ਨੂੰ ਭੇਤ ਨਹੀਂ ਮਿਲਦਾ। ਕਹਿੰਦੇ ਸਾਹ ਬੰਦ ਹੋ ਗਏ, ਉਹ ਕਹਿੰਦੇ ਆ ਸਾਰੇ ਪੂਰਾ ਹੋ ਗਿਆ, ਉਹ ਕਹਿਣ ਲੱਗ ਜਾਂਦੇ ਆ। ਭੇਤ ਕਿਸੇ ਨੂੰ ਨਹੀਂ ਕਿ ਕਿੱਧਰੋਂ ਆਇਆ ਸੀ, ਕਿੱਧਰ ਨੂੰ ਗਿਆ ਹੈ।
ਛੱਡ ਖੜੋਤੇ ਖਿਨੈ ਮਾਹਿ।
ਜਦੋਂ ਸਰੀਰ ਦੀ ਗਰਮੈਸ਼ ਹਟ ਜੇ ਤੇ ਸਾਹ ਆਉਣੋਂ ਹਟ ਜਾਵੇ, ਉਦੋਂ ਜਿਹੜੇ ਬਾਹਲੇ ਜਿਨਸਿਓਂ ਲੱਗਾ ਹੇਤ, ਜਿਨ੍ਹਾਂ ਦੇ ਨਾਲ ਪ੍ਰੇਮ ਲੱਗਾ, ਉਹ ਛਿੰਦੇ ਛੱਡ ਕੇ ਖੜ੍ਹ, ਲਓ ਜੀ ਮਰ ਗਿਆ ਉਹ। ਹੁਣ ਜਿਹੜਾ ਜਿਉਂਦਾ ਸੀ ਉਹਦੇ ਨਾਲ ਹੀ ਪ੍ਰੇਮ ਸੀ, ਲੋਸ ਨਾਲ ਕੀ ਪ੍ਰੇਮ ਹੋਣਾ। ਇਸੇ ਪ੍ਰਕਾਰ ਸਾਧ ਸੰਗਤ ਜੀ ਉਹ ਮੋਹ ਸਾਰੇ ਛੱਡ ਬੈਠੇ, ਤਿੰਨ ਕੇ ਤੋੜੇ ਆਉਂਦੇ ਐ। ਮਰਹਟ ਲੋ ਸੋ ਲੋਕ ਤੰਪੇ ਆਗੇ ਹੰਸ ਅਕੇਲਾ। ਇਸ ਪ੍ਰਕਾਰ ਸਾਧ ਸੰਗਤ ਜੀ ਛੱਡ ਕੇ ਖੜ ਗਏ ਪਾਸੇ ਹੋ ਕੇ, ਕਹਿੰਦੇ ਹੁਣ ਤਾਂ ਮੁਰਦਾ, ਇਹਦੇ ਨਾਲ ਕੀ ਪਿਆਰ ਹੈ ਸਾਡਾ, ਇੱਕ ਛਿੰਦ ਦੇ ਵਿੱਚ ਹੀ।
ਜਿਨ ਸਿਉ ਲੱਗਾ ਹੇਤ,
ਜਿਨ੍ਹਾਂ ਪੁਰਖਾਂ ਦੇ ਨਾਲ ਪ੍ਰੇਮ ਲੱਗਾ ਹੋਇਆ ਸੀ, ਜਿਨ੍ਹਾਂ ਸੰਬੰਧੀਆਂ ਨਾਲ ਹਿੱਤ ਲੱਗਾ ਹੋਇਆ ਸੀ, ਤਿੰਨ ਪੁਰਖ ਦੇ ਮਿੱਤਰ ਮੰਨੇ ਹਨ ਗੁਰੂ ਨਾਨਕ ਸਾਹਿਬ ਨੇ ਮੱਕੇ ਵਿੱਚ ਬਚਨ ਕੀਤੇ ਹਨ। ਇੱਕ ਤਾਂ ਪੁਰਖ ਦਾ ਧਨ ਮਿੱਤਰ ਹੈ, ਧਨ ਓਨਾ ਚਿਰ ਹੈ ਜਿੰਨਾ ਚਿਰ ਪਰਾਲਬਧ ਹੋਵੇ। ਜਦੋਂ ਪਰਾਲਬਧ ਮੁੱਕ ਜਾਵੇ ਉਹ ਧਨੀ ਆਦਮੀ ਸਾਧ ਸੰਗਤ ਜੀ ਕੰਗਾਲ ਹੋ ਜਾਂਦੇ ਆ। ਜਦੋਂ ਉਸ ਵੇਲੇ ਜਦ ਹੀ ਨਿਰਧਨ ਦੇਖਿਓ ਨਰ ਕੋ ਸੰਗ ਛਾੜ ਸਭ ਭਾਗੇ, ਉਹਦੇ ਸਾਰਾ ਸਾਥ ਛੱਡ ਜਾਂਦੇ ਹਨ, ਕਹਿੰਦੇ ਨਲਾਇਕ ਹੈ। ਭਾਈ ਬੂਟਾ ਸਿੰਘ ਜੀ ਰਾਵਲਪਿੰਡੀ ਵਾਲੇ ਹੋਏ ਹਨ, ਉਹ ਸੰਤ ਮਹਾਰਾਜ ਨੂੰ ਮੁਰਾਲੇ ਆ ਕੇ ਮਿਲੇ ਸੀ। ਉਹਨਾਂ ਬਚਨ ਸੁਣਾਏ ਕਿ ਮਹਾਰਾਜ ਮੈਂ ਨੌਕਰੀ ਕਰਨ ਗਿਆ ਜਿਸ ਵਕਤ, ਤੇ ਉਸ ਵੇਲੇ ਮੈਨੂੰ ਕਿਰਾਇਆ ਬਣਾ ਘਰਦਿਆਂ ਨੂੰ ਦਿੱਤਾ। ਮੈਂ ਸੰਬੰਧੀਆਂ ਤੋਂ ਕਿਰਾਇਆ ਮੰਗ ਕੇ ਲੈ ਗਿਆ, ਫਿਰ ਉਹਨਾਂ ਦੇ ਪੈਸੇ ਮੈਂ ਭੇਜੇ। ਜਦੋਂ ਮੈਂ ਨੌਕਰ ਹੋ ਗਿਆ, ਮੇਰੀ ਚੰਗੀ ਤਨਖਾਹ ਹੋ ਗਈ, ਉਦੋਂ ਮੈਨੂੰ ਕਹਿਣ ਬੂਟਾ ਸਿੰਘ ਸਾਡੇ ਘਰ ਦਾ ਚੰਦ ਹੋਇਆ ਆ ਗਿਆ। ਇਉਂ ਕਹਿੰਦਿਆਂ ਤੋਂ ਜਿੰਨੇ ਤਨਖਾਹ ਦੇ ਪੈਸੇ ਸਾਰੇ ਮੇਰੇ ਕੋਲੋਂ ਲੈ ਲਏ। ਤੇ ਮੈਂ ਜਦੋਂ ਚੱਲਿਆ ਆਪਦੀ ਛੁੱਟੀ ਪੂਰੀ ਕਰਕੇ, ਉਸ ਵੇਲੇ ਮੇਰੇ ਅੱਗੇ ਸਿਰ ਜਿਹੜਾ ਭੂਰਾ ਸੀ ਨਾ ਉੱਤੇ ਫੌਜੀਆਂ ਵਾਲਾ, ਉਹ ਵੀ ਲਾਹ ਲਿਆ। ਇਸ ਪ੍ਰਕਾਰ ਦੀ ਹਾਲਤ ਉਹਨਾਂ ਸੰਬੰਧੀਆਂ ਨੇ ਮੇਰੀ ਕੀਤੀ। ਜਿਸ ਵੇਲੇ ਉਹ ਭੂਰਾ ਵੀ ਲਾਹ ਲਿਆ, ਮੈਂ ਹੈਰਾਨ ਹੋ ਗਿਆ। ਫਿਰ ਹੈਰਾਨ ਹੋ ਗਿਆ ਮੈਂ, ਕਹਿੰਦੇ ਹੌਲੀ ਹੌਲੀ ਮੈਂ ਨਾ ਰਹੀਸ਼ ਹੋ ਗਿਆ। ਰਹੀਸ਼ ਹੋ ਕੇ ਮੈਂ ਰਾਵਲਪਿੰਡੀ 'ਚ ਉੱਥੇ ਕੋਠੀਆਂ ਪਾ ਲਈਆਂ, gurdwara ਬਣਾ ਦਿੱਤਾ, ਰਾਵਲਪਿੰਡੀ ਦੇ ਵਿੱਚ ਰਹਿੰਦਾ ਸੀ ਉਹ। ਤੇ ਹੁਣ ਕਹਿੰਦੇ ਮੈਨੂੰ ਕਦੇ ਕਹਿੰਦੇ ਮੇਰੇ ਕੋਲ ਆ ਕੇ ਵੀ ਤੂੰ ਤਾਂ ਸਾਡਾ ਸੂਰਜ ਹੈ, ਤੂੰ ਤਾਂ ਸਾਡਾ ਚੰਦ ਹੈ, ਤੂੰ ਤਾਂ ਸਾਡੀ ਕੁਲ ਨੂੰ ਉਜਾਗਰ ਕਰਦਾ। ਮੈਂ ਸਾਰਿਆਂ ਨੂੰ ਸਮਝ ਕੇ ਵੀ ਇਹ ਮਤਲਬੀ ਲੋਕ ਹੈ, ਬਿਲਕੁਲ ਕਿਸੇ ਨਾਲ ਮੇਲ ਨਹੀਂ ਕਰਦਾ। ਇਸ ਪ੍ਰਕਾਰ ਮਸਤੂਆਂ ਵਾਲੇ ਸੰਤ ਰਾਵਲਪਿੰਡੀ ਗਏ ਸੀ ਤੇ ਸੰਤਾਂ ਦੇ ਨਾਲ ਮਿਲ ਕੇ ਮੁਰਾਲੇ ਉਹਨੇ ਬਚਨ ਕੀਤੇ ਸੀ ਕਿ ਐ ਮਤਲਬੀ ਲੋਕ ਹੈ ਮਹਾਰਾਜ, ਮੈਂ ਕਿਹਦੇ ਨਾਲ ਪਿਆਰ ਕਰਾਂ? ਮੈਂ ਤਾਂ ਆਪਣੇ ਹੱਥੀਂ ਉੱਥੇ ਇੱਕ ਬਾਗ ਲਾਇਆ ਰਾਵਲਪਿੰਡੀ ਵਿੱਚ ਉਸਦਾ, ਉਹਦੇ 'ਚ gurdwara ਸਾਹਿਬ ਬਣਾਇਆ ਹੋਇਆ, ਇੱਕ ਉੱਥੇ ਠਾਕੁਰ ਦੁਆਰਾ ਵੀ ਵਿੱਚ ਬਣਾਇਆ ਹੋਇਆ, ਇੱਕ ਦੇਵੀ ਦਾ ਦੁਆਰਾ ਵੀ ਬਣਾਇਆ ਹਿੰਦੂਆਂ ਨੇ ਕਹਿ ਕੇ। ਉਹ ਉਹਨਾਂ ਪੁਜਾਰੀਆਂ ਨੂੰ ਵੀ ਕੁਛ ਪੈਸੇ ਮਿਲਦੇ, ਉਹਦਾ ਜਿਹੜਾ ਮਾਇਆ ਰੱਖੀ ਹੋਈ ਸੀ ਜਮ੍ਹਾਂ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨੂੰ ਪੁੰਨਦਾਨ ਤੇ ਲਾਈ ਸੀ। ਬੂਟਾ ਸਿੰਘ ਰਾਵਲਪਿੰਡੀ ਵਾਲਾ ਵੱਜਦਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਛੱਡ ਖੜੋਤੇ ਖਿਨੈ ਮਾਹਿ,
ਇੱਕ ਛਿਣ ਵਿੱਚ ਹੀ ਸਾਰੇ ਛੱਡ ਕੇ ਪਾਸੇ ਹੋ ਜਾਂਦੇ ਹਨ।
ਜਿਨ ਸਿਉ ਲੱਗਾ ਹੇਤ।
ਇਹ ਤਾਂ ਸੰਬੰਧੀਆਂ ਦੀ ਮਿੱਤਰਤਾ ਜਦੋਂ ਨਿਰਧਨ ਵੇਖਦੇ ਛੱਡ ਜਾਂਦੇ ਹੈ। ਅਤੇ ਜੇ ਭਲਾ ਕੋਈ ਥੋੜਾ ਵਾਲਾ ਕਿਸੇ ਦੀ ਪਰਾਲਬਧ ਚ ਮਾਇਆ ਹੋਵੇ, ਜਦੋਂ ਪ੍ਰਾਣ ਸਮਾਪਤ ਹੋ ਜਾਂਦੇ, ਪ੍ਰਾਣ ਗਏ ਕਹੋ ਕਾਂ ਕੀ ਮਾਇਆ। ਜਦੋਂ ਪ੍ਰਾਣ ਚਲੇ ਜਾਂਦੇ ਉਦੋਂ ਕਿਹਦੀ ਮਾਇਆ ਰਹਿਣੀ ਸੀ? ਉਸ ਵੇਲੇ ਸਾਧ ਸੰਗਤ ਜੀ ਉਹਦੀ ਮੁਰਦੇ ਦੇਹ ਨੂੰ ਫਰੋਲਦੇ ਹੈ। ਸੰਤ ਮੁਰਾਲੇ ਵਾਲੇ ਬਾਬੇ ਉਹਨਾਂ ਦਾ ਸਰੀਰ ਜਦੋਂ ਛੁੱਟ ਗਿਆ, ਇੱਥੇ ਬੇਗੋਵਾਲਾ ਆ ਕੇ ਕੋਠੀ ਵਿੱਚ ਵਜ਼ੀਰ ਆਈ ਤੇ ਉਸ ਥਾਂ ਦੇ ਵਿੱਚ ਸਰੀਰ ਛੁੱਟੇ ਤੋਂ ਪੌੜੀਆਂ 'ਚ ਉਹਨਾਂ ਸਰੀਰ ਬੈਠਿਆਂ ਨੂੰ ਛੱਡਿਆ। ਉਹਨਾਂ ਦੀ ਜੇਬ ਵਿੱਚ ਸਾਧ ਸੰਗਤ ਜੀ ਉਸ ਵੇਲੇ ਛੱਬੀ ਸੌ ਰੁਪਇਆ ਸੀ, ਉਹ ਕੱਢ ਲਿਆ ਉਸੇ ਵੇਲੇ। ਸੰਸਕਾਰ ਦੀ ਸੇਵਾ ਮਗਰੋਂ ਕੀਤੀ। ਫਿਰ ਉਹਨਾਂ ਦੇ ਕਮਰੇ 'ਚ ਸਾਧ ਸੰਗਤ ਜੀ ਨੱਬੇ ਪਾਉਂਡ ਸਨ ਸੰਤ ਪ੍ਰਾਹੁਣਾ ਦੇ ਮੁਰਾਲੇ ਵਾਲੇ ਦੇ, ਉਹ ਵੀ ਕੱਢ ਲਏ ਗਏ। ਅਤੇ ਇਸੇ ਪ੍ਰਕਾਰ ਕੁਝ ਪੰਜੀ ਕੁ ਹਜ਼ਾਰ ਰੁਪਈਆ ਹੋਰ ਲੋਕਾਂ ਦੀਆਂ ਧਰੋਆਂ ਰੱਖੀਆਂ ਹੋਈਆਂ ਸੀ ਸੰਤਾਂ ਦੇ ਕੋਲੇ, ਉਹ ਵੀ ਕੱਢ ਲਈਆਂ ਗਈਆਂ। ਮੁਰਾਲੇ ਦੇ ਡੇਰੇ ਦੇ ਛੱਬੇ ਸਨ ਸੋਨੇ ਦੇ, ਉਹ ਵੀ ਕੱਢ ਲਏ ਗਏ। ਲਿਆ ਕੇ ਫਿਰ ਉਹਨਾਂ ਨੇ ਕੀ ਕੀਤਾ, ਸ਼੍ਰੋਮਣੀ ਕਮੇਟੀ ਦਾ ਜਿਹੜਾ ਦਫ਼ਤਰ ਹੈ ਨਾ ਇੱਥੇ ਸਰਾਂ ਵਿੱਚ, ਉੱਥੇ ਲਿਆ ਕੇ ਰੱਖੇ। ਜਿਸ ਵੇਲੇ ਉੱਥੇ ਲਿਆ ਕੇ ਰੱਖੇ ਤੇ ਉਹ ਫਿਰ ਰੱਖ ਨਾ ਸਕੇ, ਇੱਕੋ ਹੀ ਰਾਤ ਰੱਖ ਕੇ ਫਿਰ ਜਾ ਕੇ ਹਿੰਦੁਸਤਾਨ ਵਿੱਚ ਵੇਚੇ, ਉਹਨਾਂ ਨੂੰ ਵੇਚਿਆ। ਪਤਾ ਲੱਗਾ ਵੀ ਇਹ ਕੁਛ ਕਰਤੂਤ ਇਹਨਾਂ ਲੋਕਾਂ ਨੇ ਕੀਤੀ ਹੈ, ਸੰਤਾਂ ਦੇ ਸਰੀਰ ਨੂੰ ਮਗਰੋਂ ਸੰਸਕਾਰਿਆ ਤੇ ਸਾਂਭਿਆ। ਇਸ ਪ੍ਰਕਾਰ ਦੀ ਹਾਲਤ ਇਹਨਾਂ ਲੋਕਾਂ ਦੀ। ਧਨ ਜਦੋਂ ਪ੍ਰਾਣ ਗਏ ਕੋ ਕਾਂ ਕੀ ਮਾਇਆ, ਜਦੋਂ ਪ੍ਰਾਣ ਚਲੇ ਜਾਂਦੇ ਕਿਹਦੀ ਮਾਇਆ ਰਹਿੰਦੀ ਹੈ? ਉਦੋਂ ਜਿਹੜਾ ਸਾਂਭ ਲਏ, ਕਬਜ਼ੇ ਕਰ ਲਏ, ਉਹੀ ਹਾਲਤ ਹੁੰਦੀ ਹੈ ਮਾਇਆ ਦੀ। ਤੇ ਤੀਜੀ ਮਿੱਤਰ ਕਰਮ ਆਦਮੀ ਦੇ। ਕਰਮ ਜੇ ਚੰਗੇ ਕਰਦਾ ਤਾਂ ਉਹਦੇ ਸਹਾਇਕ ਹੁੰਦੇ ਇਸ ਲੋਕ 'ਚ ਵੀ ਤੇ ਪਰਲੋਕ 'ਚ ਵੀ ਸਹਾਇਕ ਹੁੰਦੇ ਹਨ। ਤੇ ਜੇ ਮਾੜੇ ਕਰਮ ਕਰਦਾ ਤਾਂ ਇਸ ਦੁਨੀਆ 'ਚ ਵੀ ਉਲਾਮੇ, ਪਰਲੋਕ 'ਚ ਵੀ ਦੰਡ ਮਿਲਦਾ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ, ਜਿਨ੍ਹਾਂ ਦੇ ਨਾਲ ਹਿੱਤ ਲੱਗਾ ਸੀ ਪਿਆਰਿਆਂ ਦੀ ਇਹ ਹਾਲਤ ਹੈ।
ਜਿਨ ਸਿਉ ਲੱਗਾ ਹੇਤ,
ਕਰਮ ਕਰਮ ਮਾੜੇ ਵੀ ਦੰਡ ਦਵਾਉਂਦੇ ਹਨ ਅਤੇ ਸੰਬੰਧੀ ਵੀ ਇਸ ਤਰ੍ਹਾਂ ਦੇ ਹਨ, ਧਨ ਵੀ ਇਸ ਪ੍ਰਕਾਰ ਦਾ ਹੈ।
ਹੱਥ ਮਰੋੜੈ ਤਨ ਕਪੇ,
ਜਿਸ ਵੇਲੇ ਸਾਧ ਸੰਗਤ ਜੀ ਜਿੰਦ ਛੁੱਟਣ ਚ ਆਉਂਦੀ ਹੈ, ਉਸ ਵੇਲੇ ਹੱਥਾਂ ਨੂੰ ਮਰੋੜਦਾ ਰਹਿੰਦਾ ਹੈ, ਜਿੰਦ ਟੁੱਟਦੀ ਹੈ, ਨਿਕਲਦੀ ਨਹੀਂ, ਤੇ ਸਰੀਰ ਕੰਬਣ ਲੱਗ ਜਾਂਦਾ। ਉਸ ਵਕਤ ਸਰੀਰ ਚੋਂ ਸੂਖਮ ਸਰੀਰ ਨੂੰ ਕੱਪਦੇ ਆ, ਜਿਵੇਂ ਖੇਤੀ ਨੂੰ ਕੱਟਿਆ ਜਾਂਦਾ ਹੈ ਖੇਤ ਵਿੱਚੋਂ, ਇਸ ਪ੍ਰਕਾਰ ਸਾਧ ਸੰਗਤ ਜੀ ਸੂਖਮ ਸਰੀਰ ਵਿੱਚੋਂ ਜਮਦੂਤ ਕੱਟਦੇ ਹਨ।
ਸਿਆਹ ਹੋ ਹੋਆ ਸੇਤ।
ਜਿਹੜਾ ਅੱਗੇ ਸਾਧ ਸੰਗਤ ਜੀ ਲਾਲ ਸੁਰਖ ਜਵਾਨੀ ਦੇ ਪ੍ਰਤਾਪ ਕਰਕੇ ਸਿਓ ਵਰਗਾ ਦਗ ਦਗਦਾ ਕਰਦਾ ਹੁੰਦਾ ਸੀ ਰੰਗ, ਸੋਹਣਾ ਸਰੂਪ ਸੀ, ਲਾਲੀ ਝਗੜਦੀ ਸੀ। ਉਹ ਸਾਧ ਸੰਗਤ ਜੀ ਇਸ ਪ੍ਰਕਾਰ ਜਦੋਂ ਜਿਸ ਵਕਤ ਸਮਾਪਤੀ ਹੋਣ ਤੇ ਆਈ, ਸਾਰਾ ਖੂਨ ਜਿਹੜਾ ਸੀ ਸੁੱਕ ਗਿਆ। ਖੂਨ ਦੇ ਸੁੱਕਣ ਕਰਕੇ ਸਾਧ ਸੰਗਤ ਜੀ ਕਾਲਾ ਸ਼ਾਹ ਸਰੀਰ ਹੋ ਗਿਆ ਤਵੇ ਵਰਗਾ। ਤੇ ਫਿਰ ਜਿਸ ਵਕਤ ਉਹ ਸਰੀਰ ਸਮਾਪਤ ਹੋ ਗਿਆ, ਫਿਰ ਪਾਣੀ ਪਾਣੀ ਸਰੀਰ 'ਚ ਰਹਿ ਗਿਆ, ਉਹ ਚਿੱਟਾ ਹੀ ਰੰਗ ਨਿਕਲਿਆ। ਇਹੀ ਜਿਹੀ ਹਾਲਤ ਹੁੰਦੀ ਹੈ ਅੰਤ ਵੇਲੇ। ਸੋ ਇਸ ਹਾਲਤ ਨੂੰ ਸਮਝ ਕੇ ਭਾਈ ਪਰਮੇਸ਼ਰ ਦੀ ਬੰਦਗੀ ਕਰਨੀ ਚਾਹੀਦੀ ਹੈ, ਐਵੇਂ ਹੋਰ ਪਾਸੇ ਆਪਦੀ ਜ਼ਿੰਦਗੀ ਨੂੰ ਲਾ ਕੇ ਬਰਬਾਦ ਨਹੀਂ ਕਰਨਾ ਚਾਹੀਦਾ। ਸਿਆਹੋਂ ਹੋਆ ਸੇਤ। ਅੱਗੇ ਸਾਧ ਸੰਗਤ ਜੀ ਸਿਆਹੋਂ ਕਾਲੀ ਦਾੜ੍ਹੀ ਹੁੰਦੀ ਸੀ, ਕਾਲੇ ਕੇਸ ਹੁੰਦੇ ਸੀ, ਤੇ ਫਿਰ ਚਿੱਟੇ ਰੋਮ ਆ ਗਏ, ਹੁਣ ਧੌਲੇ ਆ ਗਏ। ਅਜੇ ਵੀ ਸਮਝਣਾ ਚਾਹੀਦਾ।
ਅਤੇ ਸਿਆਹੋਂ ਹੋਇਆ ਸੇਤ। ਇਹ ਕਹਿੰਦੇ ਸੀ ਆਹ ਜਗ ਮਿੱਠਾ ਅਗਲਾ ਕਿੰਨ ਡਿੱਠਾ, ਆਹ ਦੁਨੀਆ 'ਚ ਜੋ ਖੱਟ ਲਈਏ, ਖਾ ਲਈਏ, ਲੁੱਟ ਲਈਏ, ਖੋਹ ਲਈਏ, ਇਹੋ ਹੀ ਮੌਜ ਮੇਲਾ ਹੈ। ਐਵੇਂ ਡਰਦਿਆਂ ਲੋਕਾਂ ਨੂੰ ਪੁੰਨ ਪਾਪਾਂ ਦੇ ਨਿਯਮ ਬਣਾਏ, ਕੋਈ ਪੁੰਨ ਪਾਪ ਨਹੀਂ। ਇਸ ਪ੍ਰਕਾਰ ਜਿਹੜੇ ਸਭ ਇੱਥੇ ਉੱਥੇ ਦਿਉ ਇੱਥੇ ਸਭ ਰਾਤ, ਇੱਥੇ ਸਿਆਹ ਕਾਲੀ ਰਾਤ ਬਣਾਈ ਬੈਠਾ ਸੀ, ਇਹਦੇ ਅੰਦਰ ਇੱਦਾਂ ਪੜਦਾ ਪਿਆ ਸੀ, ਪਾਪ ਦੀ ਕਾਲੀ ਬੋਲੀ ਰਾਤ ਸੀ। ਪਰ ਜਦੋਂ ਜਮਦੂਤ ਦੇ ਦੇਖੇ ਆਏ ਉਦੋਂ ਚਿੱਟਾ ਰੰਗ ਹੋ ਗਿਆ, ਦਿਨ ਚੜ੍ਹ ਗਿਆ। ਉਸ ਵੇਲੇ ਝੱਟ ਰੋਸ਼ਨੀ ਹੋ ਗਈ, ਪ੍ਰਕਾਸ਼ ਹੋ ਗਿਆ ਵੀ ਉਹ ਉੱਗੜ ਗਈਆਂ ਖਿਨੇ ਭੀਤਰ ਜਮੇ ਗਰਾਸੇ ਝੋਟ। ਜਦੋਂ ਜਮਾਂ ਜੁੰਡਿਆਂ ਤੋਂ ਆ ਫੜਿਆ, ਸਾਰੀਆਂ ਉਗੜ ਗਈਆਂ ਕਰਤੂਤਾਂ, ਇਉਂ ਕਾਲੀਆਂ ਕਰਤੂਤਾਂ ਤੋਂ ਚਿੱਟਾ ਦਿਨ ਚੜ੍ਹ ਗਿਆ। ਉਸ ਵੇਲੇ ਇਸ ਪ੍ਰਕਾਰ ਦੀ ਹਾਲਤ ਹੋਈ ਸਾਧ ਸੰਗਤ ਜੀ। ਅੱਗੇ ਤਾਂ ਰਾਤ ਬਣਾਈ ਬੈਠਾ ਸੀ, ਕਿਹੜਾ ਮੈਨੂੰ ਪੁੱਛ ਸਕਦਾ, ਮੇਥੋਂ ਕਿਹੜਾ ਹਿਸਾਬ ਮੰਗ ਸਕਦਾ ਹੈ। ਫਿਰ ਚਿੱਟੇ ਦਿਨ ਚੜ੍ਹ ਗਿਆ, ਕਾਲ ਰੂਪੀ ਸਾਰੇ ਉਗੜ ਆਈਆਂ ਜਿੰਨੀਆਂ ਕਰਤੂਤਾਂ ਸਨ।
ਜੇਹਾ ਬੀਜੈ ਸੋ ਲੁਣੈ।
ਇਹ ਜਿਹਾ ਜਿਹਾ ਜੀ ਬੀਜ ਦਾ ਕਰਮ ਕਰਦਾ ਹੈ, ਉਹ ਜਿਹਾ ਲੁਣਾ ਵੱਢਣਾ ਪੈਂਦਾ ਹੈ। ਜਿਹੜਾ ਭਾਈ ਸਾਹਿਬ ਸਿੰਘ ਕਿੱਕਰਾਂ ਦੇ ਬੀਜ ਬੀਜੇ ਤੇ ਕਹੇ ਮੈਂ ਬਜੌਰ ਦੇਸ਼ ਦੀਆਂ ਦਾਖਾਂ ਖਾਵਾਂ, ਉਹਨੂੰ ਕਿਵੇਂ ਪ੍ਰਾਪਤ ਹੋਣਗੀਆਂ? ਇਸੇ ਪ੍ਰਕਾਰ ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਂ। ਜਿਹੜਾ ਜ਼ਹਿਰ ਦੇਣੀ ਕਿਸੇ ਨੂੰ ਬੀਜਦਾ, ਕਹਿੰਦਾ ਮੈਂ ਅਮਰ ਹੋ ਜਾਏ, ਨਿਆਂ ਦੀ ਗੱਲ ਹੈ, ਉਹ ਇਸੇ ਪ੍ਰਕਾਰ ਜ਼ਹਿਰ ਨਾਲ ਹੀ ਮਰੇਗਾ, ਉਹਨੂੰ ਉਵੇਂ ਦੁੱਖ ਹੋਣਗੇ। ਇਸੇ ਪ੍ਰਕਾਰ ਜਿਹਾ ਜਿਹਾ ਕੋਈ ਆਦਮੀ ਕਰਮ ਰੂਪੀ ਬੀਜ ਬੀਜਦਾ ਹੈ ਦੇਹ ਰੂਪੀ ਧਰਤੀ ਵਿੱਚ, ਉਹੋ ਹੀ ਅੰਤ ਨੂੰ ਲੁਣੇ ਵੱਢੇਗਾ, ਦੁੱਖ ਸੁੱਖ ਭੋਗੇਗਾ ਉਹ ਜਿਹਾ।
ਕਰਮਾ ਸੰਦੜਾ ਖੇਤ।
ਇਹ ਜਿਹੜਾ ਸਰੀਰ ਹੈ ਸਾਧ ਸੰਗਤ ਜੀ, ਕਰਮਾਂ ਸੰਦੜਾ ਕਰਮਾਂ ਦਾ ਇਹ ਖੇਤ ਹੈ। ਜਿਹੋ ਜਿਹਾ ਕੋਈ ਕਰਮ ਕਰਦਾ ਉਹ ਜਿਹਾ ਫਲ ਹਰ ਇੱਕ ਪ੍ਰਾਣੀ ਨੂੰ ਮਿਲਦਾ ਹੈ। ਜਿਸ ਆਦਮੀ ਨੂੰ ਹਮੇਸ਼ਾ ਲਈ ਪਰਾਏ ਰੂਪ ਤੱਕਣ ਦੀ ਆਦਤ ਹੈ, ਉਹਦੀਆਂ ਅੱਖਾਂ ਤੋੜਾਂ ਦੇ ਨਾਲ ਬੰਨੀਆਂ ਜਾਂਦੀਆਂ, ਉਹਨਾਂ ਦੇ ਤਾਈਂ ਦੰਡ ਦਿੱਤਾ ਜਾਂਦਾ ਹੈ। ਜਿਹੜੇ ਨਿੰਦਿਆ ਸੁਣਦੇ ਉਹਨਾਂ ਦੇ ਕੰਨਾਂ 'ਚ ਸਿੱਕਾ ਪਾ ਕੇ ਢਾਲਿਆ ਜਾਂਦਾ ਹੈ। ਜਿਹੜੇ ਨਿੰਦਿਆ ਕਰਦੇ ਨੇ ਜ਼ਬਾਨ ਕੱਟੀ ਜਾਂਦੀ ਹੈ, ਤਿਲ ਤਿਲ ਕਰ ਕੱਟੀਏ, ਇਹੀ ਜਿਹੀ ਹਾਲਤ ਹੁੰਦੀ ਹੈ। ਇਸ ਕਰਕੇ ਜਿਹਾ ਜਿਹਾ ਭਾਈ ਕੋਈ ਕਰਮ ਕਰਦਾ ਉਹ ਜਿਹਾ ਫਲ ਭੋਗਦਾ, ਵੱਢਦਾ। ਇਹ ਕਰਮਾਂ ਦਾ ਖੇਤ ਬਣਾਇਆ ਮਾਰਨ ਸਰੀਰ ਜਿਹੜਾ ਹੈ, ਇਹਦੇ ਵਿੱਚ ਕਰਮਾਂ ਅਨੁਸਾਰ ਫਲ ਭੋਗਣਾ ਪਵੇਗਾ ਹਰ ਇੱਕ ਨੂੰ।
ਨਾਨਕ ਪ੍ਰਭ ਸਰਣਾਗਤੀ।
ਇਸ ਤੋਂ ਬਚਣ ਵਾਸਤੇ ਇਸ ਔਗਣਾਂ ਤੋਂ ਸਤਿਗੁਰੂ ਸਾਹਿਬ ਜੀ ਕਹਿੰਦੇ ਇੱਕੋ ਹੀ ਉਪਾਅ ਹੈ। ਸਤਿਗੁਰੂ ਨਾਨਕ ਦੇਵ ਜੀ ਆਪਾਂ ਨੂੰ ਜਾਇਜ਼ ਦੱਸਦੇ, ਹੇ ਪ੍ਰਭੂ ਅਕਾਲ ਪੁਰਖ ਸਰਬ ਕਲਾ ਸਮਰੱਥ, ਆਪ ਦੇ ਅਸੀਂ ਸ਼ਰਨ ਪ੍ਰਾਪਤ ਹੋਏ ਹਾਂ।
ਚਰਨ ਬੋਹਿਥ ਪ੍ਰਭ ਦੇਤ।
ਜਿਨ੍ਹਾਂ ਨੂੰ ਹੇ ਪ੍ਰਭੂ ਸਮਰੱਥ ਆਪਦੇ ਚਰਨਾਂ ਦੀ ਓਟ ਰੂਪੀ ਜਹਾਜ਼ ਬਖਸ਼ ਦਿੰਦੇ ਹੋ, ਜਿਨ੍ਹਾਂ ਨੂੰ ਆਪਦੇ ਚਰਨਾਂ ਦਾ ਧਿਆਨ ਰੂਪੀ ਜਹਾਜ਼ ਬਖਸ਼ਦੇ ਹੋ, ਉਹ ਸੰਸਾਰ ਸਮੁੰਦਰ 'ਚ ਡੁੱਬਦੇ ਨਹੀਂ ਹਨ। ਉਹ ਇਸ ਪ੍ਰਕਾਰ ਸਤਸੰਗਤ ਰੂਪੀ ਕਿਨਾਰੇ ਤੋਂ ਇਸ ਤੇਰੇ ਮਹਾਰਾਜ ਚਰਨਾਂ ਦੇ ਧਿਆਨ ਰੂਪੀ ਜਹਾਜ਼ ਤੇ ਚੜ੍ਹ ਕੇ ਮੁਕਤ ਰੂਪੀ ਕਿਨਾਰੇ ਤੇ ਜਾ ਲੱਗਦੇ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਆਪ ਆਪਦੇ ਚਰਨਾਂ ਦਾ ਜਿਹੜਾ ਧਿਆਨ ਹੈ ਇਹ ਜਹਾਜ਼ ਦੇਣਾ ਕਰੋ। ਇਹ ਚਰਨਾਂ ਦੇ ਸਥਾਨ ਸਰੂਪ ਪਰਮੇਸ਼ਰ ਆਪਦੇ ਨਾਮ ਦਾ ਬਹੁਤ ਜਹਾਜ਼ ਦੇਣਾ ਕਰੋ।
ਆਪ ਦੇ ਦਿੰਦੇ ਉਹਨਾਂ ਨੂੰ ਆਪਦੇ ਚਰਨਾਂ ਧਿਆਨ ਰੂਪੀ ਜਹਾਜ਼।
ਸੇ ਭਾ ਸੇ ਭਾਦੋਇ ਨਰਕ ਨਾ ਪਾਈਐ।
ਇਹ ਭਾਦੋਂ ਦੇ ਮਹੀਨੇ ਦੁਆਰਾ ਕਹਿੰਦੇ ਨੇ ਸੇ ਉਹ ਪੁਰਖ ਜਿਹੜੇ ਦ્વੈਤ ਭਾਵ 'ਚ ਲੱਗੀ ਹੋਈ ਭਾਦੋਂ ਵਾਲੇ ਜੀਵ ਸੀ, ਉਹਨਾਂ ਨੂੰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦਾ ਜਿਹੜਾ ਦ્વੈਤ ਭਾਵ ਹੈ, ਇਹ ਦ્વੈਤ ਨੂੰ ਭਾਅ ਨਾ ਅਗਨੀ ਦਾ ਹੈ, ਦ્વੈਤ ਨੂੰ ਸਾੜ ਦਿੰਦੇ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ, ਫਿਰ ਉਹ ਨਰਕ 'ਚ ਨਹੀਂ ਪਾਏ ਜਾਂਦੇ।
ਗੁਰ ਰਖਣ ਵਾਲਾ ਹੇਤ,
ਕੌਣ ਨਹੀਂ ਮਹਾਰਾਜ ਨਰਕ 'ਚ ਪਾਏ ਜਾਂਦੇ? ਉਹ ਭਾਦੋਂ ਦ્વੈਤ 'ਚ ਵੀ ਨਹੀਂ, ਦ્વੈਤ ਭਾਵ 'ਚ ਨਹੀਂ ਪਾਏ ਜਾਂਦੇ, ਨਰਕ 'ਚ ਨਹੀਂ ਪਾਏ ਜਾਂਦੇ। ਕੌਣ ਪੁਰਖ ਹਨ ਉਹ?
ਗੁਰ ਰਖਣ ਵਾਲਾ ਹੇਤ।
ਜਿਹੜਾ ਪੁਰਖ ਗੁਰੂ ਸਾਹਿਬ ਨਾਲ ਹਿੱਤ ਰੱਖਣ ਵਾਲਾ ਹੈ ਤੇ ਸਤਿਗੁਰੂ ਜਿਨ੍ਹਾਂ ਦੇ ਰੱਖਣ ਵਾਲਾ ਹੇਤ ਪਿਆਰਿਆਂ ਦਾ ਪਿਆਰ ਵੇਖ ਕੇ, ਜਿਨ੍ਹਾਂ ਦੇ ਸਤਿਗੁਰੂ ਹੇਤੂ ਕਾਰਨ ਰੱਖਿਆ ਕਰਨ ਦੇ, ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ, ਉਹਨੂੰ ਕੋਈ ਵਿਘਨ ਨਹੀਂ ਲੱਗ ਸਕਦਾ ਹੈ। ਇਹ ਭਾਦੋਂ ਦੇ ਮਹੀਨੇ ਦੁਆਰਾ ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਹੈ। ਹੁਣ ਸੁਣੋ ਅੱਗੇ ਸੂਰੇ ਮਹੀਨੇ ਦੁਆਰਾ ਕਹਿੰਦੇ ਹਨ।